ਕੇਵਲ ਕ੍ਰਿਸ਼ਨ, ਸਹਾਇਕ ਡਾਇਰੈਕਟਰ ਮੱਛੀ ਪਾਲਣ, ਸ਼੍ਰੀ ਮੁਕਤਸਰ ਸਾਹਿਬ, ਵਾਧੂ ਚਾਰਜ, ਜ਼ਿਲ੍ਹਾ ਫਾਜ਼ਿਲਕਾ। ਇਹ ਅੱਜ ਜੋ ਮੈਗਾ ਕਾਫ ਰੈਲੀ ਹੋ ਰਹੀ ਹੈ, ਇਹਦੇ ਵਿੱਚ ਸਾਡੇ ਵਿਭਾਗ ਵੱਲੋਂ ਇੱਕ ਪ੍ਰਦਰਸ਼ਨੀ ਲਗਾਈ ਗਈ ਹੈ, ਜਿਸ ਵਿੱਚ ਅਸੀਂ ਸਮੂਹ ਕਾਸ਼ਤਕਾਰਾਂ ਨੂੰ ਪ੍ਰੇਰਿਤ ਕਰਦੇ ਹਾਂ ਕਿ ਜੋ ਆਪਣੀਆਂ ਨੀਵੀਆਂ ਤੇ ਬੇਕਾਰ ਜ਼ਮੀਨਾਂ ਹਨ ਜਾਂ ਸੇਮ ਵਾਲੀਆਂ ਔਰ ਖਾਰੇ ਪਾਣੀ ਨਾਲ ਪ੍ਰਭਾਵਿਤ ਜ਼ਮੀਨਾਂ ਹਨ, ਉਹਨਾਂ ਵਿੱਚ ਅਸੀਂ ਆਪਣੀ ਆਮਦਨ ਦਾ ਸਾਧਨ ਵਧਾਈਏ, ਮੱਛੀ ਪਾਲਣ ਕਿੱਤੇ ਨਾਲ ਜੁੜੀਏ। ਮੱਛੀ ਪਾਲਣ ਕਿੱਤੇ ਦੇ ਵਿੱਚ ਸਾਡੇ ਵਿਭਾਗ ਵੱਲੋਂ ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ ਸਕੀਮ ਅਧੀਨ ਕਈ ਤਰ੍ਹਾਂ ਦੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਹਨ। ਜਿਹੜਾ ਏਰੀਆ ਖਾਰੇ ਪਾਣੀ ਨਾਲ ਔਰ ਸੇਮ ਨਾਲ ਪ੍ਰਭਾਵਿਤ ਹੈ, ਉਹਨਾਂ ਜ਼ਮੀਨਾਂ ਦੇ ਵਿੱਚ ਅਸੀਂ ਝਿੰਗਾ ਜਿਹੜੀ ਹੈਗੀ ਇੱਕ ਵੈਰਾਈਟੀ ਹੈ ਖਾਰੇ ਪਾਣੀ ਦੀ, ਉਹਨੂੰ ਅਸੀਂ ਪ੍ਰਮੋਟ ਕਰਦੇ ਹਾਂ, ਜਿਸ ਦੇ ਲਈ ਸਾਡੀ ਚੌਦਾਂ ਲੱਖ ਰੁਪਏ ਦੀ ਢਾਈ ਏਕੜ ਦੀ ਪ੍ਰੋਜੈਕਟ ਕੋਸਟ ਹੈ, ਜਿਸ ਵਿੱਚ ਚਾਲੀ ਪਰਸੈਂਟ ਸਬਸਿਡੀ ਜਨਰਲ ਕੈਟਾਗਰੀ ਲਈ ਔਰ ਸੱਠ ਪਰਸੈਂਟ ਸਬਸਿਡੀ ਅਸੀਂ ਪ੍ਰੋਜੈਕਟ ਕੋਸਟ ਦਾ ਐਸਸੀ, ਐਸਟੀ ਜਾਂ ਵੂਮਨ ਕੈਟਾਗਰੀ ਨੂੰ ਪ੍ਰਦਾਨ ਕਰਦੇ ਹਾਂ। ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਲਗਭਗ ਕਾਫੀ ਏਰੀਆ ਜਿਹੜਾ ਸੇਮ ਪ੍ਰਭਾਵਿਤ ਤੇ ਖਾਰੇ ਪਾਣੀ ਨਾਲ ਪ੍ਰਭਾਵਿਤ ਹੈ। ਸਾਡੇ ਇੱਥੇ ਨੇੜੇ ਹੀ ਬਹਾਦਰ ਖੇੜਾ, ਕਾਲਾ ਟਿੱਬਾ, ਹੋਰ ਕਈ ਪਿੰਡਾਂ ਦੇ ਵਿੱਚ ਜਿਹੜੇ ਝਿੰਗਾ ਤਲਾਅ ਹੈਗੇ, ਉਹ ਬੜੇ ਸਫਲਤਾਪੂਰਵਕ ਪਹਿਲਾਂ ਹੀ ਚੱਲ ਰਹੇ ਹਨ। ਔਰ ਬਾਕੀ ਵੀ ਮੈਂ ਅਪੀਲ ਕਰਦਾ ਹਾਂ ਫਾਰਮਰਾਂ ਨੂੰ, ਜਿਨ੍ਹਾਂ ਦੀ ਜ਼ਮੀਨਾਂ ਘੱਟ ਉਪਜ ਦੇ ਰਹੀਆਂ ਹਨ ਔਰ ਖਾਰੇ ਪਾਣੀ ਨਾਲ ਪ੍ਰਭਾਵਿਤ ਹਨ, ਉਹ ਸਾਡੇ ਤੋਂ ਟ੍ਰੇਨਿੰਗ ਲੈ ਕੇ ਸਾਡਾ ਟ੍ਰੇਨਿੰਗ ਸੈਂਟਰ ਸ਼੍ਰੀ ਮੁਕਤਸਰ ਸਾਹਿਬ ਦੇ demonstration farm cum training centre ਇੰਨਾ ਖੇੜਾ ਵਿਖੇ ਬਣਿਆ ਹੋਇਆ ਹੈ, ਜਿੱਥੇ ਅਸੀਂ ਟ੍ਰੇਨਿੰਗ ਦਿੰਦੇ ਹਾਂ। ਟ੍ਰੇਨਿੰਗ ਲੈ ਕੇ ਇਸ ਤਰ੍ਹਾਂ ਦੇ ਪ੍ਰੋਜੈਕਟਾਂ ਨੂੰ ਜੇ ਉਹ ਚਲਾਉਣਗੇ ਤਾਂ ਆਪਣੀ ਆਮਦਨ ਵਿੱਚ ਸਹਿਜੇ ਹੀ ਵਾਧਾ ਕਰ ਸਕਦੇ ਹਨ। ਉਸੇ ਤਰ੍ਹਾਂ ਜਿਹੜੀਆਂ ਆਪਣੇ ਬਾਕੀ ਜ਼ਮੀਨਾਂ ਹਨ, ਜਿਹੜੀਆਂ ਨੀਵੀਆਂ ਹਨ, ਜਿਨ੍ਹਾਂ ਦੇ ਵਿੱਚ ਮੀਂਹ ਦਾ ਪਾਣੀ ਆ ਕੇ ਰੁਕ ਜਾਂਦਾ ਹੈ ਜਾਂ ਘੱਟ ਫਸਲ ਦਿੰਦੀਆਂ ਹਨ, ਅਸੀਂ ਉਹਨਾਂ ਜ਼ਮੀਨਾਂ ਵਿੱਚ ਵੀ ਮੱਛੀ ਪਾਲਣ, ਜੋ ਸਾਡੀ ਰਵਾਇਤੀ ਮੱਛੀਆਂ ਹਨ, ਜਿਸ ਤਰ੍ਹਾਂ ਕਿ ਬੋਰਡ ਵੀ ਲੱਗਿਆ, ਪਾਲਣਯੋਗ ਮੱਛੀ ਦੀਆਂ ਕਿਸਮਾਂ ਹਨ, ਕਤਲਾ, ਸਿਲਵਰ ਕਾਰਪ, ਰੋਹੂ, ਮੁਰਾਖ, ਗਰਾਸ ਕਾਰਪ, ਕਾਮਨ ਕਾਰਪ, ਇਹਨਾਂ ਕਿਸਮਾਂ ਦਾ ਕਲਚਰ ਅਸੀਂ ਕਰ ਸਕਦੇ ਹਾਂ। ਇਹ ਇੱਕ ਪੋਲੀਕਲਚਰ ਦੇ ਤੌਰ ਤੇ ਇੱਕੋ ਤਲਾਬ ਵਿੱਚ ਸਾਰੀਆਂ ਕਿਸਮਾਂ ਨੂੰ ਅਸੀਂ ਕਲਚਰ ਕੀਤਾ ਜਾ ਸਕਦਾ ਹੈ। ਇਹਨਾਂ ਦੀ ਵੀ ਸਾਡੀ ਜਿਹੜੀ ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ ਹੈ, ਉਹਦੇ ਤਹਿਤ ਸਾਡੀ ਢਾਈ ਕਿੱਲਿਆਂ ਦੀ ਗਿਆਰਾਂ ਲੱਖ ਰੁਪਇਆ ਪ੍ਰੋਜੈਕਟ ਕੋਸਟ ਹੈ ਔਰ ਉਸੇ ਤਰ੍ਹਾਂ ਚਾਲੀ ਪਰਸੈਂਟ ਜਨਰਲ ਕੈਟਾਗਰੀ ਲਈ ਔਰ ਸੱਠ ਪਰਸੈਂਟ ਐਸਸੀ, ਐਸਟੀ ਜਾਂ ਵੂਮਨ ਕੈਟਾਗਰੀ ਦੇ ਸਿੱਖਿਆਰਥੀਆਂ ਲਈ, ਕੰਮ ਕਰਨ ਵਾਲਿਆਂ ਨੂੰ ਅਸੀਂ ਸਬਸਿਡੀ ਦੇ ਤੌਰ ਤੇ ਦਿੰਦੇ ਹਾਂ। ਇਸ ਤੋਂ ਇਲਾਵਾ ਜੇ ਕੋਈ ਕਾ- ਕਾਸ਼ਤਕਾਰ ਆਪਣੀ ਮੱਛੀ ਖੁਦ ਆਪਣੇ ਮਾਰਕੀਟ ਦੇ ਵਿੱਚ ਲਿਜਾਣਾ ਚਾਹੁੰਦਾ ਹੈ ਜਾਂ ਉਹਦੇ ਪ੍ਰੋਡਕਟ ਬਣਾਉਣਾ ਚਾਹੁੰਦਾ ਹੈ, ਉਹਦੇ ਲਈ ਵੀ ਸਾਡੇ ਕੋਲ ਸਾਈਕਲ ਤੋਂ ਲੈ ਕੇ ਸਾਈਕਲ, ਥ੍ਰੀ ਵੀਲਰ, ਮੋਟਰਸਾਈਕਲ ਜਾਂ ਵੱਡੀਆਂ ਗੱਡੀਆਂ, ਜੋ ਵੀ ਉਹ ਜਿਸ ਤਰ੍ਹਾਂ ਦਾ ਕੰਮ ਕਰਨਾ ਚਾਹੁੰਦਾ ਹੈ, ਉਹ ਵੀ ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ ਦੀ ਸਕੀਮ ਦੇ ਵਿੱਚ ਕਵਰ ਹੁੰਦੀਆਂ ਹਨ, ਉਹ ਸਹਾਇਤਾ ਲੈ ਸਕਦਾ ਹੈ।
ਤੇ ਸਰ, ਇਹ ਜਿਹੜੀ ਅ, ਝੀਂਗਾ ਪਾਲਣ ਹੈ ਜਾਂ ਮੱਛੀ ਪਾਲਣ ਹੈ, ਕੀ ਹੁੰਗਾਰਾ ਮਿਲ ਰਿਹਾ ਹੈ ਇਹਦਾ? ਕੀ ਕਿਸ- ਜਿਹੜਾ ਕਾਸ਼ਤਕਾਰਾਂ ਨੂੰ ਲਾਭ ਹੋ ਰਿਹਾ ਸਰ?
ਜਿਹੜਾ ਝੀਂਗਾ ਪਾਲਣ ਦਾ ਕੰਮ ਹੈ, ਇਹ ਦੇਖੋ ਜੀ, ਜ਼ੀਰੋ ਅਰਨਿੰਗ ਲੈਂਡ ਦੇ ਵਿੱਚ ਅਸੀਂ ਕਹਿੰਦੇ ਆ, ਜਿਹੜੀਆਂ ਜ਼ਮੀਨਾਂ ਕੁਝ ਵੀ ਨਹੀਂ ਦੇ ਰਹੀਆਂ ਸੀਗੀਆਂ, ਖੇਤੀ ਵੀ ਉਹਨਾਂ 'ਚ ਬਹੁਤ ਘੱਟ ਹੋ ਰਹੀ ਸੀਗੀ, ਉਹਨਾਂ ਦੇ ਵਿੱਚ ਜਦੋਂ ਫਾਰਮਰ ਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਐਕਚੁਅਲੀ ਇਹ ਸ਼ੁਰੂ ਹੋਇਆ ਸੀ ਕੰਮ, ਉਸ ਟਾਈਮ ਇੱਕ ਏਕੜ ਤੋਂ ਇਹ ਕੰਮ ਸ਼ੁਰੂ ਹੋਇਆ ਸੀਗਾ ਔਰ ਅੱਜ ਪੰਜਾਬ ਦੇ ਵਿੱਚ ਤੇਰਾਂ ਸੌ ਏਕੜ ਦੇ ਵਿੱਚ ਝੀਂਗਾ ਪਾਲਣ ਦਾ ਕਾਸ਼ਤ ਹੋ ਰਹੀ ਹੈ, ਜਿਹੜੀ ਕਿ ਅੱਗੋਂ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਟੀਚਾ ਵੀ ਅਸੀਂ ਇਹਨੂੰ ਪੰਜ ਹਜ਼ਾਰ ਏਕੜ ਤੱਕ ਲੈ ਕੇ ਜਾਈਏ ਔਰ ਕਾਸ਼ਤਕਾਰ ਇਹ ਤੋਂ ਚੰਗੀ ਖਾਸੀ ਆਮਦਨ ਲੈ ਰਹੇ ਹਨ। ਸ਼ੁਰੂ ਸ਼ੁਰੂ ਦੇ ਵਿੱਚ ਤਾਂ ਇਹਦੇ ਤੋਂ ਚਾਰ ਤੋਂ ਪੰਜ ਲੱਖ ਰੁਪਇਆ ਪ੍ਰਤੀ ਕਿੱਲਾ ਵੀ ਆਮਦਨ ਆਈ ਸੀਗੀ, ਪਰੰਤੂ ਪਿੱਛੇ ਜੇ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਕੁਝ ਰੇਟ ਅਪ ਡਾਊਨ ਹੋਣ ਕਾਰਨ ਇਹਦੀ ਜਿਹੜੀ ਪ੍ਰੋਫਿਟੇਬਿਲਟੀ ਹੈ, ਇਹਦੀ ਤੇ ਆਪਣਾ ਇਹ ਤੋਂ ਮੁਨਾਫਾ ਹੈ, ਸ਼ੁੱਧ ਮੁਨਾਫਾ, ਉਹ ਥੋੜਾ ਘੱਟ ਕੇ ਦੋ ਢਾਈ ਲੱਖ ਰੁਪਇਆ ਅੱਜ ਵੀ ਸਾਡੇ ਫਾਰਮਰ ਪ੍ਰਤੀ ਏਕੜ ਉਹਦੇ ਤੋਂ ਲੈ ਰਹੇ ਨੇ।